ਲੋ ਜੀ, ਅੱਜ ਬਾਰਿਸ਼ ਬਹੁਤ ਹੋ ਰਹੀ ਹੈਗੀ, ਬੇਜ਼ਬਾਨਾਂ ਦਾ ਬਹੁਤ ਔਖਾ ਹੋਇਆ ਪਿਆਗਾ ਅੱਜ। ਜੇ ਤੁਸੀਂ ਕਿਸੇ ਦਿਨ ਵੀ ਸੇਵਾ ਨਹੀਂ ਕਰ ਸਕਦੇ ਨਾ, ਰੋਟੀ ਨਹੀਂ ਦੇ ਸਕਦੇ, ਤਾਂ ਅੱਜ ਦੇ ਦਿਨ ਜ਼ਰੂਰ ਤੁਹਾਡੇ ਆਲੇ ਦੁਆਲੇ ਬਾਹਰ ਨਿਕਲ ਕੇ ਰਜਾਈਆਂ 'ਚ ਜ਼ਰੂਰ ਦੇਖੋ ਕਿ ਇਹ ਕਿੰਨੀ ਪਰੇਸ਼ਾਨੀ 'ਚ ਨੇ ਵਿਚਾਰੇ, ਹਨਾ। ਅੱਜ ਦੇ ਦਿਨ ਦੀ ਸੇਵਾ ਤੁਹਾਨੂੰ ਤਾਰ ਦੂਗੀ, ਕਿਉਂਕਿ ਉੱਦਾਂ ਤਾਂ ਵਿਚਾਰੇ ਤੁਰੇ ਫਿਰਦੇ ਰਹਿੰਦੇ ਨੇ, ਕਿਤੇ ਕੁਝ ਖਾ ਪੀ ਲੈਂਦੇ ਨੇ, ਹਨਾ। ਅੱਜ ਬਾਰਿਸ਼ ਹੋ ਰਹੀ ਹੈ ਤਾਂ ਇਹਨਾਂ ਦਾ ਬਹੁਤ ਔਖਾ ਹੋਇਆ ਪਿਆਗਾ, ਤਾਂ ਜ਼ਰੂਰ ਸੇਵਾ ਕਰੋ ਜੀ। ਆਪਾਂ ਤਾਂ ਚੱਲ ਕਰ ਰਹੇ ਆਂਗੇ, ਹਨਾ, ਤੁਹਾਨੂੰ ਵੀ ਦੇ ਕਹਿੰਦੇ ਆਂਗੇ ਤੁਸੀਂ ਵੀ ਕਰੋ, ਬਹੁਤ ਖੁਸ਼ੀਆਂ ਦਿੰਦਾ ਪਰਮਾਤਮਾ, ਕਿਉਂਕਿ ਆਪਣੇ ਤੋਂ ਬਿਨਾਂ ਇਹਨਾਂ ਦਾ ਕੌਣ ਆ। ਲੋਕ ਪਤਾ ਸੇਵਾ ਕਰ ਕਹਿੰਦੇ ਹੁੰਦੇ ਨੇਗੇ, ਇਹਨਾਂ ਦਾ ਤਾਂ ਰੱਬ ਹੁੰਦਾ, ਹਨਾ। ਰੱਬ ਵੀ ਤਾਂ ਬੰਦਿਆਂ 'ਚ ਹੀ ਵਸਦਾ ਗਾ, ਹਨਾ। ਪਰਮਾਤਮਾ ਨੇ ਖੁਦ ਥੋੜਾ ਨਾ ਉਤਰ ਕੇ ਖਾਣਾ ਦੇਣਾਗਾ, ਉਹ ਸਾਡੇ ਵਿੱਚ ਹੀ ਵਸਦਾ ਗਾ। ਤੇ ਤੁਸੀਂ ਸੇਵਾ ਕਰੋ ਬੇ ਅੱਜ ਦੀ ਸੇਵਾ ਕੀਤੀ ਤੁਹਾਨੂੰ ਤਾਰ ਜੂਗੀ, ਤਾਂ ਸੇਵਾ ਜ਼ਰੂਰ ਕਰੋ।